ਭਾਈ ਆਰੇ ਚ ਲੱਕੜਾਂ ਲੈ ਕੇ ਆਏ।
ਹਾਂਜੀ ਬਾਈ ਜੀ, ਅਸੀਂ ਬਾਈ ਜੀ moga ਮੰਡੀ ਦੇ ਗੇਟ ਦੇ ਵਿੱਚ ਖੜੇ ਆ, ਠੀਕ ਹੈ ਜੀ। ਆ ਦੇਖੋ, ਇਹ ਜਿਹੜੇ ਇੱਥੇ ਪਰਚੀ ਕੱਟਦੇ ਆ, ਚਲੋ ਠੀਕ ਹੈ ਜੇ ਆਪਦੀਆਂ ਗੱਡੀਆਂ ਆਉਂਦੀਆਂ ਜਾਂਦੀਆਂ ਕੱਟਣ, ਸਾਨੂੰ ਇਹਨਾਂ ਨਾਲ ਕੋਈ ਲਿੰਕ ਨਹੀਂ। ਪਰ ਇੱਕ ਬੰਦਾ 5 ਕਿੱਲੋ ਆਲੂ ਤੇ 5 ਕਿੱਲੋ ਗੰਢੇ ਲਿਜਾ ਰਿਹਾ ਜੀ ਕੋਈ ਦੁਕਾਨਦਾਰ, 1 ਕਿੱਲੋ ਮਿਰਚਾਂ। ਆਹ ਦੇਖੋ ਜੀ, ਚੱਕ ਕਾਕਾ, ਆਹ ਚੱਕੀ ਉੱਤੋਂ ਕੀ ਹੈ ਇਹ 'ਚ?
ਇਹ ਲੱਕੜਾਂ ਜੀ।
ਇਹਦੇ 'ਚ ਲੱਕੜਾਂ ਹੈ ਜੀ। ਦੇਖੋ, ਇਹ ਬੰਦੇ ਇਹਨਾਂ ਦੀ ਪਰਚੀ ਕੱਟ ਰਹੇ ਆ ਜੀ।
ਆਰੇ ਚ ਲੈ ਕੇ ਆਏ।
ਆਹ ਦੇਖੋ, ਸਮਝ ਆਉਂਦੀ ਹੈ ਨਾ? ਇਹਨਾਂ ਦੇ ਮਾਲਕਾਂ ਨੂੰ ਬੁਲਾਇਆ, ਸ਼ਰੇਆਮ ਗੁੰਡਾਗਰਦੀ ਆ, ਸ਼ਰੇਆਮ। ਹਾਂਜੀ, ਇਹ ਬੰਦੇ ਖੜਾਏ ਹੋਏ ਆ ਇਹਨਾਂ ਦੇ, ਠੀਕ ਹੈ ਨਾ?
ਨਹੀਂ ਭਾਈ।
ਆਹ ਦੇਖੋ ਇੱਧਰ, ਹੁਣ ਇਹਨਾਂ ਦੀ ਬੋਲੀ ਬਦਲ ਗਈ ਆ 2 ਮਿੰਟ ਦੇ ਵਿੱਚ, ਠੀਕ ਹੈ ਨਾ?
5-5 10 ਕਿਲੋ
ਇਹ ਹਰ ਰੋਜ਼ ਗੁੰਡਾਗਰਦੀ ਕਰਦੇ, ਮੈਂ ਦੇਖਦਾ ਲੰਘਦਾ, ਮੈਂ ਬੋਲਦਾ ਨਹੀਂ ਸੀਗਾ, ਮੈਂ ਬੋਲਦਾ ਨਹੀਂ ਸੀਗਾ।
ਮੇਰੀ ਗੱਲ ਸੁਣੋ, ਮੈਂ
ਆਹ ਦੇਖੋ ਜੀ, ਇੱਧਰ 5 ਕਿੱਲੋ ਗੰਢੇ ਇਹਨਾਂ ਦੇ, ਕੱਢੋ ਬਾਹਰ ਇਹਨਾਂ ਨੂੰ।
5 ਕਿਲੋ ਆਲੂ ਆ।
ਹਾਂ, 5 ਕਿੱਲੋ ਗੰਢੇ ਆ। ਆਹ ਦੇਖੋ ਇੱਧਰ ਕੀ ਇਹਨਾਂ ਕੀ ਪਰਚੀ ਐਡੀ ਐਡੀਆਂ ਗੁੰਡਾਗਰਦੀਆਂ ਯਾਰ ਹੈ।
ਪਾਲਕ ਪੁਦੀਨਾ ਲੈ ਕੇ।
ਭੋਰਾ ਭੋਰਾ ਬੰਦਿਆਂ ਨੂੰ, ਇਹਨਾਂ ਨੂੰ ਬੰਦਿਆਂ ਨੂੰ ਪਰਚੀ ਕੱਟ ਕੇ ਇਹ ਕਰਦੇ ਆ। ਸ਼ਰਮ ਹਯਾ ਹੀ ਹੈ ਨਹੀਂਗੀ, ਕੋਈ ਪੁੱਛਣ ਵਾਲਾ ਹੀ ਹੈ ਨਹੀਂਗਾ, ਕੋਈ ਬੰਦਾ ਪੁੱਛਣ ਵਾਲਾ ਨਹੀਂ ਮੌਕੇ ਦੇ ਵਿੱਚ। ਇੰਨੀ ਦੁਨੀਆ ਲੰਘਦੀ ਆ, 5-5 ਕਿੱਲੋ ਬੰਦਿਆਂ ਦੀਆਂ ਪਰਚੀਆਂ ਕੱਟੀ ਜਾਂਦੇ ਆ ਇਹ। ਪ੍ਰਧਾਨ ਸਾਹਿਬ, ਤੁਸੀਂ ਵੀ ਸੁਣ ਲਓ, ਅੱਜ ਆ ਕੇ ਘੇਰੋ ਅੱਜ ਇਹਨਾਂ ਬੰਦਿਆਂ ਨੂੰ। ਮੈਂ ਤੁਹਾਡੇ ਕੋਲ ਪਹਿਲਾਂ ਵੀ ਦੋ ਵਾਰਾਂ ਗੱਲ ਕਰ ਚੁੱਕਾ, ਟਾਈ ਮੇਰੀ ਪਹਿਲਾਂ ਵੀ ਪੈ ਚੁੱਕੀ ਹੈ। ਚਲੋ ਠੀਕ ਹੈ, ਗੱਡੀਆਂ ਦੀਆਂ ਪਰਚੀਆਂ ਕੱਟੋ, ਸਾਨੂੰ ਕੋਈ ਲਿੰਕ ਨਹੀਂ। 5-5 ਕਿੱਲੋ ਦੇ ਯਾਰ ਕੱਟੀ ਜਾਂਦੇ ਆ ਯਾਰ, ਮਾੜੀ ਮੋਟੀ ਸ਼ਰਮ ਜਾ ਹੈ ਕਿ ਨਹੀਂ? ਲੱਕੜਾਂ ਦੀ ਪਰਚੀ ਕੱਟੀ ਜਾਂਦੇ ਆ ਯਾਰ। ਆਹ ਦੇਖੋ ਲੱਕੜਾਂ ਦੀ ਪਰਚੀ ਭੈਣ ਚੋਦ, ਆਹ ਦੇਖੋ ਕੀ ਇਹ ਕਰਨਗੇ। ਆਹ ਦੇਖੋ ਕੀ ਤੁਸੀਂ ਇਹਨਾਂ ਨੂੰ ਕੀ ਸ਼ਰੇਆਮ ਗੁੰਡਾਗਰਦੀ ਨਹੀਂ ਇਹ ਕੀ ਆ ਇਹ? ਹੁਣ ਇੱਕ ਬੰਦਾ ਹੋਰ ਰੋਕੋ।
ਕਿਹੜਾ ਹੈਂਡੀਕੈਪਟ ਆ ਜੀ ਉਹ, ਕਹਿੰਦਾ ਦੇਖੋ ਇੰਨੀ ਸਾਨੂੰ ਵੀ ਕਿਹਾ ਵਾ, ਸਾਨੂੰ ਵੀ ਰੋਕਣ ਨੂੰ ਕਿਹਾ ਵਾ, ਅਸੀਂ ਰੋਕਦੇ ਨਹੀਂ।
ਹਾਂ, ਤੁਸੀਂ ਕਿਹੜਾ ਰੋਕਦੇ ਨਹੀਂ ਅੱਗੇ? ਅੱਗੇ ਮੈਂ ਵੇਖਿਆ ਤੁਹਾਨੂੰ ਬਹੁਤ। ਹਾਂ, ਆਹ ਦੇਖ ਲਓ ਜੀ ਆਪ ਹੀ।
ਇਹਨਾਂ ਨੂੰ ਪੁੱਛਿਆ ਇਹਨਾਂ ਨੂੰ ਲੱਕੜ ਹੈਗੀ ਕਿ ਨਹੀਂ ਹੈਗੀ ਇਹਨਾਂ ਕੋਲੇ?
ਹਾਂ,
ਇਹਨਾਂ ਲੱਕੜ
ਲੱਕੜ ਤੁਸੀਂ ਦੇਖਣਾ, ਤੁਸੀਂ ਘੇਰ ਕੇ ਤਾਂ ਖੜ ਗਏ ਉਹਨਾਂ ਨੂੰ।
ਘੇਰ ਕੇ ਅਸੀਂ ਪੁੱਛਣਾ ਨਹੀਂ ਗਾ, ਪੁੱਛਣ ਦਾ ਹੱਕ ਨਹੀਂ ਗਾ ਸਾਨੂੰ। ਸਾਨੂੰ ਪੁੱਛਣ ਦਾ ਹੱਕ ਨਹੀਂ ਗਾ।
ਹੈ
ਤੁਸੀਂ ਅੱਗੇ ਵੀ ਲੱਕੜ ਦਾ ਉਹਦਾ ਗਊਸ਼ਾਲਾ ਗੇਟ ਦੇ ਝੱਜੜ ਪਾਇਆ ਸੀਗਾ, ਆਇਆ ਸੀਗਾ ਉਦੋਂ ਗੱਡੀ ਦੇ ਪਾਰ ਨੂੰ।
ਪੈਣਾ ਹੀ ਆ ਫਿਰ ਤੁਹਾਡੇ ਨਾਲ, ਅੱਜ ਇਹ ਕੰਮ ਹੋਣਾ ਹੀ ਸੀਗਾ।
ਬਾਈ ਮੇਰੀ ਗੱਲ ਸੁਣੋ, ਮੈਂ ਗੱਲ।